ਇਹ ਹੈ ਮੁਕੇਰੀਆਂ ਦੀ ਰਹਿਣ ਵਾਲੀ ਸਰਬਜੀਤ ਕੌਰ। ਸਰਬਜੀਤ ਦਾ ਵਿਆਹ ਸਾਲ ਦੋ ਹਜ਼ਾਰ ਅੱਠ 'ਚ ਗੁਰਦਾਸਪੁਰ ਦੇ ਰਹਿਣ ਵਾਲੇ ਦਲੇਰ ਸਿੰਘ ਨਾਲ ਹੋਇਆ ਸੀ। ਦਲੇਰ ਸਿੰਘ ਸਾਲ ਦੋ ਹਜ਼ਾਰ ਦਸ ਵਿੱਚ ਸਰਬਜੀਤ ਦੀ ਗੋਦ 'ਚ ਇੱਕ ਛੇ ਮਹੀਨੇ ਦੀ ਬੱਚੀ ਦੇ ਕੇ ਵਿਦੇਸ਼ ਚਲਾ ਗਿਆ ਅਤੇ ਕੁਝ ਸਮੇਂ ਬਾਅਦ ਉਸਨੇ ਆਪਣੇ ਮਾਤਾ-ਪਿਤਾ ਨੂੰ ਵੀ ਆਪਣੇ ਕੋਲ ਬੁਲਾ ਲਿਆ। ਵਿਦੇਸ਼ ਜਾਣ ਦੇ ਚਾਰ ਪੰਜ ਸਾਲ ਤੱਕ ਤਾਂ ਦਲੇਰ ਸਰਬਜੀਤ ਨਾਲ ਗੱਲਬਾਤ ਕਰਦਾ ਰਿਹਾ ਅਤੇ ਬਾਅਦ 'ਚ ਉਸਨੇ ਫੋਨ ਕਰਨੇ ਅਤੇ ਪੈਸੇ ਭੇਜਣੇ ਬੰਦ ਕਰ ਦਿੱਤੇ। ਹੁਣ ਪਤਾ ਚੱਲਿਆ ਹੈ ਕਿ ਦਲੇਰ ਨੇ ਵਿਦੇਸ਼ 'ਚ ਦੂਜਾ ਵਿਆਹ ਰਚਾ ਲਿਆ ਹੈ। ਇਹ ਖਬਰ ਸੁਣਨ ਤੋਂ ਬਾਅਦ ਸਰਬਜੀਤ ਕੌਰ ਸਦਮੇ 'ਚ ਹੈ ਅਤੇ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰ ਰਹੀ ਹੈ।
ਦੋ ਹਜ਼ਾਰ ਦਸ 'ਚ ਉਹ ਛੱਡ ਕੇ ਸਾਨੂੰ ਬਾਹਰ ਚਲਾ ਗਿਆ, ਅਮੈਰੀਕਾ ਚਲਾ ਗਿਆ। ਅਮੈਰੀਕਾ ਤੋਂ ਬਾਅਦ ਉਹ ਕੈਨੇਡਾ ਚਲਾ ਗਿਆ, ਜਿੱਥੇ ਜਾ ਕੇ ਉਹਨੇ ਸਾਨੂੰ ਸਾਡੇ ਨਾਲ ਲਿੰਕ ਖਤਮ ਕਰ ਲਏ, ਸਾਡੇ ਨਾਲ ਬੋਲਚਾਲ ਖਤਮ ਕਰ ਲਿਆ, ਸਾਨੂੰ ਬੁਲਾਉਣਾ ਛੱਡਤਾ, ਸਾਨੂੰ ਕੋਈ ਫੋਨ ਨਹੀਂ, ਕੋਈ ਕੰਟੈਕਟ ਨਹੀਂ, ਆਪਣੀ ਬੱਚੀ ਨਾਲ ਕੋਈ ਕੰਟੈਕਟ ਨਹੀਂ ਹੈਗਾ ਕੋਈ, ਮਤਲਬ ਸਾਡੇ ਨਾਲ ਲਿੰਕ ਖਤਮ। ਉਹਨੇ ਉੱਥੇ Marriage ਕਰਵਾ ਲਈ ਹੈ, ਉੱਥੇ ਦਾ ਪੀ ਆਰ ਹੈ, ਸਿਰਫ ਕੈਨੇਡਾ ਦੀ ਨਹੀਂ, ਅਮੈਰੀਕਾ ਦਾ ਵੀ ਪੀ ਆਰ ਹੋ ਗਿਆ ਹੈ, ਉਹਦੇ ਬੱਚਾ ਵੀ ਹੈ। ਜਿਹੜੇ ਉਹਨੇ ਮੁਸਲਿਮ ਧਰਮ ਕਨਵਰਟ ਕਰਕੇ ਆਪਣੇ ਆਪ ਨੂੰ ਸਿੱਖ ਧਰਮ 'ਚ ਮੁਸਲਿਮ ਧਰਮ 'ਚ ਕਨਵਰਟ ਹੋ ਗਿਆ, ਮਤਲਬ ਆਪਣਾ ਧਰਮ ਚੇਂਜ ਕਰਕੇ ਉਹਨੇ Marriage ਕਰ ਲਈ ਹੈ। ਸਾਡੇ ਨਾਲ ਉਹਨੇ ਉਹਦੇ ਪੇਰੈਂਟਸ ਨੇ ਵੀ ਲਿੰਕ ਖਤਮ ਕਰ ਦਿੱਤਾ, ਉਹਨੇ ਖੁਦ ਵੀ ਲਿੰਕ ਖਤਮ ਕਰ ਦਿੱਤਾ। ਮੈਂ ਸਿਲਾਈ ਕਰਕੇ ਆਪਣੀ ਬੇਟੀ ਪਾਲਦੀ ਪਈ ਹਾਂ। ਸਾਡੇ ਬੱਤੀ ਹਜ਼ਾਰ ਦਾ ਡਾਟਾ ਹੈ ਆਪਣੇ ਪੰਜਾਬ ਵਿੱਚ, ਜਿਹੜੀਆਂ ਕੁੜੀਆਂ ਐਨ ਆਰ ਆਈ ਤੋਂ ਪੀੜਤ ਹੈਗੀਆਂ, ਕੁੜੀਆਂ ਇੰਨੇ ਜ਼ਿਆਦਾ ਦੁਖੀ ਹੈਗੀਆਂ। ਸਾਡੀ ਇੱਕੋ ਹੀ ਮੰਗ ਹੈ ਕਿ ਜਿਹੜੇ ਤੇ ਇੱਦਾਂ ਧੋਖਾ ਦੇ ਕੇ ਐਨ ਆਰ ਆਈ ਬਾਹਰ ਭੱਜ ਜਾਂਦੇ ਆ, ਵਾਪਸ ਨਹੀਂ ਆਉਂਦੇ, ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ, ਇੱਕ ਤੇ ਉਹਨਾਂ ਦੇ ਪਾਸਪੋਰਟ ਜਿਹੜੇ ਇੰਪਾਊਂਡ ਕਰਕੇ ਉਹਨਾਂ ਨੂੰ ਵਾਪਸ ਇੱਥੇ ਸੱਦਿਆ ਜਾਵੇ। ਸਰਕਾਰ ਅੱਗੇ ਮੰਗ ਇਹ ਹੈ ਕਿ ਸਾਨੂੰ ਜਿਹੜੀਆਂ ਕੁੜੀਆਂ ਦੁਖੀ ਪਰੇਸ਼ਾਨ ਹੈ, ਉਹਨਾਂ ਨੂੰ ਰਹਿਣ ਬਸੇਰਾ ਦਿੱਤਾ ਜਾਏ, ਉਹਨਾਂ ਦੇ ਬੱਚਿਆਂ ਨੂੰ ਸਟੱਡੀ ਵਧੀਆ ਸਕੂਲਾਂ 'ਚ ਸਟੱਡੀ ਕਰਵਾਈ ਜਾਵੇ।
ਸਰਬਜੀਤ ਕੌਰ ਨੇ ਸਾਲ ਦੋ ਹਜ਼ਾਰ ਸਤਾਰਾਂ 'ਚ ਦਲੇਰ ਸਿੰਘ ਦੇ ਖਿਲਾਫ ਸ਼ਿਕਾਇਤ ਵੀ ਕੀਤੀ ਸੀ। ਇਸ ਸ਼ਿਕਾਇਤ ਉੱਤੇ ਅਜੇ ਕਾਰਵਾਈ ਚੱਲ ਰਹੀ ਹੈ, ਪਰ ਸਮੱਸਿਆ ਦਾ ਹੱਲ ਨਹੀਂ ਨਿਕਲ ਪਾਇਆ।
ਮੇਰੀ ਸਿਸਟਰ ਦੇ ਹਸਬੈਂਡ ਦਲੇਰ ਸਿੰਘ, ਉਹਨਾਂ ਨੂੰ ਛੱਡ ਕੇ ਨੌ ਸਾਲ ਤੋਂ ਮਤਲਬ ਬਾਹਰ ਚਲੇ ਚਲੇ ਗਏ ਨੇ, ਐਨ ਆਰ ਆਈ ਨੇ। ਉਹਨਾਂ ਨੇ ਮਤਲਬ ਇਹਨਾਂ ਦੀ ਕੋਈ ਪੁੱਛਗਿੱਛ ਨਹੀਂ ਕੀਤੀ ਬਾਅਦ ਵਿੱਚ। ਇਹਨਾਂ ਦੀ ਇੱਕ ਬੇਟੀ ਆ ਅਤੇ ਜਿਨ੍ਹਾਂ ਨੂੰ ਪਾਲਣਾ ਬੜਾ ਔਖਾ ਹੋ ਗਿਆ ਦੀਦੀ ਵਾਸਤੇ, ਅਤੇ ਮੇਰੀ ਇਹੀ ਸਰਕਾਰ ਅੱਗੇ ਗੁਰਾ- ਬੇਨਤੀ ਹੈ ਕਿ ਇਹਨਾਂ ਐਨ ਆਰ ਆਈ ਮੁੰਡਿਆਂ ਨੂੰ ਫੜਿਆ ਜਾਏ, ਇਹਨਾਂ ਕੁੜੀਆਂ ਦੀ ਸੁਣਵਾਈ ਕੀਤੀ ਜਾਏ।
ਸਰਬਜੀਤ ਕੌਰ ਦੀ ਬੇਟੀ ਹੁਣ ਨੌ ਸਾਲ ਦੀ ਹੋ ਚੁੱਕੀ ਹੈ ਅਤੇ ਸਰਬਜੀਤ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਅਤੇ ਕੱਪੜੇ ਸੀ ਕੇ ਆਪਣਾ ਅਤੇ ਆਪਣੀ ਬੇਟੀ ਦਾ ਖਰਚਾ ਚਲਾ ਰਹੀ ਹੈ। ਉਸ ਦੀ ਮੰਗ ਹੈ ਕਿ ਸਰਕਾਰ ਐਨ ਆਰ ਆਈ ਲਾੜਿਆਂ ਦੇ ਧੋਖੇ ਦਾ ਸ਼ਿਕਾਰ ਕੁੜੀਆਂ ਨੂੰ ਮੁਆਵਜ਼ਾ ਦੇਵੇ, ਉਹਨਾਂ ਲਈ ਰਹਿਣ ਬਸੇਰੇ ਬਣਾਏ ਜਾਣ ਅਤੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕਿਆ ਜਾਵੇ। ਹੁਣ ਸਰਕਾਰ ਇਸ ਮੰਗ ਵੱਲ ਕਦੋਂ ਧਿਆਨ ਦਿੰਦੀ ਹੈ, ਇਹ ਤਾਂ ਪਤਾ ਨਹੀਂ, ਪਰ ਇਨਸਾਫ ਦੇ ਇੰਤਜ਼ਾਰ 'ਚ ਪੀੜਿਤ ਕੁੜੀਆਂ ਦੀ ਜ਼ਿੰਦਗੀ ਜ਼ਰੂਰ ਬਰਬਾਦ ਹੋ ਰਹੀ ਹੈ। Bureau report, T V Punjab.